ਆ ਜੇ ਕਿਸੇ ਕੋਲੇ ਕੋਈ ਵੀ ਦੇ ਸਕਦਾ ਹੈ ਤਾਂ ਦੱਸ ਸਕਦਾ।
ਤੁਹਾਨੂੰ ਲੱਗਦਾ ਜਿਹੜੇ ਪਿਛਲਾ ਘਟਨਾਕ੍ਰਮ ਵਾਪਰਿਆ ਮੇਅਰ ਦੀ ਮੇਅਰ ਦੀ ਚੋਣ ਨੂੰ ਲੈ ਕੇ, ਉਹਦਾ ਅਸਰ ਰਹੇਗਾ ਇਸ ਤੇ?
ਇਹ ਤਾਂ ਮੈਂਬਰ ਜ਼ਿਆਦਾ ਦੱਸ ਸਕਦੇ, ਮੇਰੀ ਤਾਂ ਇਕੱਲੇ ਦੀ ਵੋਟ ਹੈ ਜਾਂ ਨਾਲ ਬੈਠਾ ਤੁਹਾਡੇ ਦੀ ਹੈ। ਅਸੀਂ ਆਪਦਾ ਫੈਸਲਾ ਜ਼ਰੂਰ ਕਰ ਲਾਂਗੇ ਵੀ ਅਸੀਂ ਕੀ ਕਰਨਾ।
ਕਿਉਂਕਿ ਪਹਿਲਾਂ ਵੀ ਤੁਸੀਂ ਪਾਰਟੀ ਦੇ ਫੈਸਲੇ ਦੇ ਆਪੋਜ਼ਿਟ ਗਏ ਸੀਗੇ।
ਜੇ ਸਾਨੂੰ ਲੱਗਿਆ, ਦੇਖੋ ਹੁਣ ਜਿਹੜੀ ਸ਼ਹਿਰ ਦੀ ਰਾਜਨੀਤੀ ਦੀ ਜਿਹੜੀ ਗੱਲ ਕੀਤੀ ਹੈ, ਇਹਨੂੰ ਮੈਂ ਪਾਰਟੀਆਂ ਦੀ ਰਾਜਨੀਤੀ ਮੈਂ ਨਹੀਂ ਕਹਿੰਦਾ।
ਠੀਕ ਹੈ।
ਇਸ ਦੇ ਉੱਤੇ ਗਰੁੱਪ ਪ੍ਰਵੇਲ ਹੋ ਗਏ। ਜਿਹੜਾ ਮੇਅਰ ਦੀ ਚੋਣ ਹੋਈ ਹੈ, ਉਹ ਵੀ ਐਮਸੀ ਦੀ ਵਾਰਡ ਨੰਬਰ ਅਠਤਾਲੀ ਦੀ ਚੋਣ ਹੋਣ ਤੋਂ ਬਾਅਦ ਕਲੀਅਰ ਕੱਟ ਮਨਪ੍ਰੀਤ ਬਾਦਲ ਹੋਰਾਂ ਦੇ ਧੜੇ ਨੇ ਕਿਹਾ ਸੀ ਕਿ ਸਾਡਾ ਕੈਂਡੀਡੇਟ ਹੈ ਉਹ, ਤੇ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਬੰਦਿਆਂ ਦਾ ਕੈਂਡੀਡੇਟ ਸੀ। ਜਿਹੜਾ ਇੱਥੇ ਗਰੁੱਪਾਂ ਦੀ ਨੀਤੀ ਹੋ ਗਈ, ਮੈਂ ਕਿਉਂਕਿ ਮਨਪ੍ਰੀਤ ਬਾਦਲ ਦੇ ਕੈਂਡੀਡੇਟ ਨੂੰ ਕਦੇ ਵੀ ਸਪੋਰਟ ਨਹੀਂ ਕਰ ਸਕਦਾ, ਮੈਂ ਨਹੀਂ ਕੀਤੀ।
ਤੇ ਜੇਕਰ ਗੱਲ ਕੀਤੀ ਜਾਵੇ, ਪਿਛਲੇ ਦਿਨ ਤੁਸੀਂ ਬੈਠਕ 'ਚ ਵੀ ਜਿਹੜਾ ਦਿੱਲੀ ਇਕੱਠ ਹੋਇਆ ਸੀ, ਪਾਰਟੀ ਵੱਲੋਂ ਸੱਦਾ ਨਹੀਂ ਆਇਆ ਜਾਂ ਤੁਸੀਂ ਗਏ ਹੀ ਨਹੀਂ?
ਮੈਂ ਗਿਆ ਸੀ, ਤੁਹਾਨੂੰ ਵੱਡੀ ਗਲਤਫਹਿਮੀ ਹੈ।
ਅੱਛਾ ਜੀ।
ਤੁਸੀਂ ਯਾਰ ਪੱਤਰਕਾਰ ਹੋ, ਤੁਹਾਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ
ਪਰ ਸ਼ਹਿਰ ਦੇ ਵਿੱਚ ਇਹ ਗੱਲ ਉੱਡੀ ਹੋਈ ਹੈ ਵੀ ਤੁਸੀਂ ਨਹੀਂ ਗਏ।
ਕਿ ਸ਼ਹਿਰ ਦੇ ਲੋਕਾਂ ਨੂੰ ਅਵੇਅਰ ਕਰਿਆ ਕਰੋ ਕਿ ਉਹ ਕਦੇ ਵੀ ਨਹੀਂ ਰਹਿੰਦਾ ਜਿੱਥੇ ਪਾਰਟੀ ਬਣਾਉਂਦੀ ਹੈ।
ਠੀਕ ਹੈ।